ਸਮਾਣਾ ਸਦਰ ਪੁਲਿਸ ਵੱਲੋਂ ਖੇੜੀ ਫੱਤਾ ਪਿੰਡ ਦੇ ਵਿੱਚ ਇਨਫੋਰਮੇਸ਼ਨ ਮਿਲਣ ਦੇ ਉੱਤੇ ਜਿੱਥੇ ਦੇਸੀ ਸ਼ਰਾਬ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਕੁਝ ਸਮਾਨ ਬਰਾਮਦ ਹੋਇਆ। ਸਮਾਣਾ ਸਦਰ ਦੇ ਇੰਚਾਰਜ ਅਵਤਾਰ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਿਸ ਤਰ੍ਹਾਂ ਕੋਈ ਵੀ ਇਸ ਇਲਾਕੇ ਦੇ ਵਿੱਚ ਖਮਾਣਾ ਸਮਾਣਾ ਸਦਰ ਦੇ ਅਧੀਨ ਕਿਸੇ ਪਿੰਡ 'ਚ ਕੋਈ ਦੇਸੀ ਸ਼ਰਾਬ ਨਿਕਾਲੇਗਾ, ਉਹਦੇ ਖਿਲਾਫ ਪੁਲਿਸ ਲਗਾਤਾਰ ਕਾਰਵਾਈ ਕਰ ਵੀ ਰਹੀ ਹੈ ਔਰ ਕਰੇਗੀ। ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੱਲ ਮੇਰੇ ਏਐਸਆਈ ਰਾਜਕੁਮਾਰ ਸਿੰਘ ਟੈਂਟਰ ਬੱਸ ਸਟੈਂਡ ਤੇ ਮੌਜੂਦ ਸੀ, ਜਿੱਥੇ ਐਕਸ- ਐਕਸਾਈਜ਼ ਇੰਸਪੈਕਟਰ ਸਿਮਰਨਜੋਤ ਸਿੰਘ ਜਿਹੜੇ ਹੈਗੇ ਨੇ ਸਾਡੇ ਹਲਕਾ ਸਮਾਣੇ ਦੇ, ਉਹਦੇ ਨਾਲ ਗ- ਖੜੇ ਗੱਲਬਾਤ ਕਰ ਰਹੇ ਸੀ। ਇੰਨੇ ਇੰਨੇ ਦੌਰਾਨੇ ਅ, ਗੱਲਬਾਤ ਇੱਕ ਮੁ- ਮੁਖਬਰ ਨੇ ਸਾਡੇ ਐਸਆਈ ਰਾਜਕੁਮਾਰ ਨੂੰ, ਠੀਕ ਆ, ਇਤਲਾਹ ਦਿੱਤੀ ਕਿ ਖੇੜੀ ਪੱਤਨ ਸਿੰਘ ਅਰਸ਼ਦੀਪ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਖੇੜੀ ਪੱਤਨ, ਠੀਕ ਆ, ਆਪਣਾ ਘਰ ਵਿੱਚ ਸ਼ਰਾਬ ਨਜਾਇਜ਼ ਕੱਢ ਕੇ ਰਸੀਦ ਕਰਕੇ ਵੇਚਣ ਦਾ ਆਦੀ ਹੈ। ਜੇਕਰ ਕਹਿੰਦੇ ਰੇਡ ਕੀਤਾ ਜਾਏ ਤਾਂ ਭਾਰੀ ਮਾਤਰਾ ਵਿੱਚ ਲਾਹਣ ਦਾ ਕੱਢੀ ਹੋਈ ਸ਼ਰਾਬ ਬਰਾਮਦ ਹੋ ਸਕਦੀ ਹੈ, ਜਿਸ ਦੇ ਆਧਾਰ ਤੇ ਸਮੇਤ ਐਕਸਾਈਜ਼ ਟੀਮ ਦੇ ਸਮੇਤ ਮੇਰੇ ਏਐਸਆਈ ਰਾਜਕੁਮਾਰ ਵੱਲੋਂ ਅ- ਆਪਣੀ ਟੀਮ ਨਾਲ ਜਾ ਕੇ ਖੇੜੀ ਪੱਤਨ ਉਹਦੇ ਘਰ ਪਰ ਰੇਡ ਕੀਤਾ ਗਿਆ, ਜਿੱਥੇ ਉਹਦੇ ਘਰੋਂ ਕਰੀਬ ਚਾਰ ਸੌ ਲੀਟਰ ਸਾਨੂੰ ਲਾਹਣ ਆ ਜਿਹੜਾ ਹੈਗਾ ਮ, ਕੱਚੀ ਜਿਹੜੀ ਸ਼ਰਾਬ ਜਿਹਤੋਂ ਕੱਢਦੇ ਨੇਗੇ, ਤਿਆਰ ਕਰਦੇ ਨੇਗੇ, ਉਹ ਬਰਾਮਦ ਹੋਈ ਹੈ ਤੇ ਕੁਛ ਪੰਦਰਾਂ ਵੀਹ ਕੁ ਬੋਤਲਾਂ ਜਿਹੜੀਆਂ ਹੈਗੀਆਂ ਸ਼ਰਾਬ ਜਿਹੜੀ ਹੈਗੀ ਆ ਕੱਢੀ ਹੋਈ ਰਿਕਵਰ ਹੋਈ ਹੈ, ਜਿਸ ਦੇ ਆਧਾਰ ਤੇ ਉਹਨਾਂ ਦੇ ਖਿਲਾਫ ਅਸੀਂ ਐਕਸਾਈਜ਼ ਐਕਟ ਦੇ ਤ- ਅਧੀਨ ਐਫ I R lodge ਕੀਤੀ ਗਈ ਆ।
ਇੱਕ ਬੰਦੇ ਦੇ ਖਿਲਾਫ।
ਇੱਕ ਬੰਦੇ ਦੇ ਖਿਲਾਫ, ਤੇ ਬਾਕੀ ਜੋ ਵੀ ਹੈਗਾ ਹਾਲੇ ਸਾਡੀ ਤਫਤੀਸ਼ ਹਾਲੇ ਇਹਦੇ 'ਚ ਜਾਰੀ ਆ, ਠੀਕ ਹੈ ਨਾ। ਮੌਕੇ ਤੋਂ ਜਿਹੜਾ ਦੋਸ਼ੀ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ ਸੀਗਾ, ਕਿਉਂਕਿ ਪਿੰਡ ਦੇ ਵਿੱਚ ਘਰ ਹੋਣ ਕਰਕੇ ਦੂਰੋਂ ਪਤਾ ਚੱਲ ਜਾਂਦਾ ਵੀ ਪੁਲਿਸ ਪਾਰਟੀ ਆ ਰਹੀ ਹੈ, ਤੇ ਇਸ ਕਰਕੇ ਜੋ ਪੁਲਿਸ ਪਾਰਟੀ ਨੂੰ ਦੇਖ ਕੇ ਦੂਰ ਦੂਰੋਂ ਭੱਜ ਗਿਆ ਸੀਗਾ ਤੇ ਤੇ ਮੌਕੇ ਉਹਦੀ ਤਲਾਸ਼ ਜਾਰੀ ਹੈ। ਜਲਦੀ ਤੋਂ ਜਲਦੀ ਉਸ ਨੂੰ ਅਸੀਂ ਅਰੈਸਟ ਕਰ ਲਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.